ਮੈਂ ਬਲਵਿੰਦਰ ਕੌਰ, ਸਰਪੰਚ ਮਾਹਲ। ਮਤਲਬ ਇੱਥੇ ਇੰਨਾ ਗੰਦ ਸੀਗਾ ਛੱਪੜ ਦੇ ਵਿੱਚ, ਬਹੁਤ ਜ਼ਿਆਦਾ ਗੰਦ ਸੀਗਾ ਤੇ ਹੁਣ ਸਾਡੀ ਨਵੀਂ ਪੰਚਾਇਤ ਬਣੀ ਆ। ਅਸੀਂ ਪਹਿਲਾਂ ਮਤਲਬ ਪਹਿਲੇ ਆਧਾਰ ਤੇ ਛੱਪੜ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਆ, ਪਰ ਇਹਦੇ ਵਿੱਚ ਮਤਲਬ ਸਾਨੂੰ ਕਈ ਡਿੱਕੇ ਆ ਰਹੇ ਆ, ਕਈ ਮਤਲਬ ਦੇਖ ਰਹੇ ਆ। ਹੁਣ ਤੁਸੀਂ ਦੇਖ ਹੀ ਲਿਆ ਹੋਣਾ ਕਿੰਨਿਆਂ ਨੇ ਕਬਜ਼ੇ ਕੀਤੇ ਹੋਏ ਆ। ਤੇ ਹੁਣ ਮਤਲਬ ਜੋ ਪਹਿਲਾਂ ਦੇ ਕਿਤੇ ਚਲੋ ਠੀਕ ਆ, ਹੁਣ ਇਹ ਅੱਜ ਤਾਜ਼ਾ ਹੀ ਇਹ ਕਬਜ਼ਾ ਮਤਲਬ ਕਰਨ ਲੱਗ ਪਏ, ਗਟਰ ਬਣਾਉਣ ਲੱਗ ਪਏ। ਇਹਨਾਂ ਨੂੰ ਅਸੀਂ ਪਹਿਲਾਂ ਬੜੇ ਬੇਨਤੀ ਕਰਕੇ ਕਹਿ ਕੇ ਆਏ ਆ, ਸੁਲ੍ਹਾ ਸਫਾਈ ਨਾਲ ਕਹਿ ਕੇ ਆਏ ਵੀ ਤੁਸੀਂ ਹਟਾ ਲਓ, ਵੀ ਇੱਥੇ ਅਸੀਂ ਮਤਲਬ ਆਸੇ-ਪਾਸੇ ਇਹਦੇ ਬਣ ਜਾਣੀ ਆ, ਗਲੀ ਜੀ ਵਾਂਗੂ ਬਣ ਜਾਣੀ ਲੰਘਣ ਨੂੰ ਰਾਹ ਬਣ ਜਾਣਾ, ਪਰ ਇਹਨਾਂ ਨੇ 12 ਫੁੱਟ ਦਾ ਰਾਹ ਬਣ ਜਾਣਾ। ਤੇ ਫਿਰ ਅਸੀਂ ਰਿਪੋਰਟ ਵੀ ਕੀਤੀ, ਇਹਨਾਂ ਨੇ ਨਹੀਂ ਕੋਈ ਵੀ ਸਾਡੀ ਸੁਣੀ ਨਹੀਂ ਗੱਲ, ਤੇ ਹਾਰ ਕੇ ਸਾਨੂੰ ਫਿਰ ਕਦਮ ਚੱਕਣਾ ਪਿਆ। ਅਸੀਂ ਜਿੰਨੇ ਵੀ ਦਰਖਤ ਸੀ, ਜੋ ਵੀ ਰਾਹ ਸੀ, ਇਹਨੂੰ ਪੱਟ ਲਿਆਂਦਾ ਇੱਧਰੋਂ, ਹਨਾ। ਹੁਣ ਅਸੀਂ ਬਾਕੀ ਵੀ ਅਸੀਂ ਲਿਖ ਕੇ ਦੇਣ ਲੱਗੇ ਆ, ਜਿੰਨੇ ਵੀ ਕਬਜ਼ੇ ਆ ਅਸੀਂ ਉਹ ਕਿਸੇ ਦਾ ਨਾਂ ਨਹੀਂ ਅਸੀਂ ਪਰਸਨਲੀ ਲੈਂਦੇ, ਪਰ ਜਿੰਨੇ ਕਬਜ਼ੇ ਉਹ ਹਟਾਏ ਜਾਣ। ਸਾਡੀ ਇਹੀ ਮਾਨ ਸਰਕਾਰ ਅੱਗੇ ਬੇਨਤੀ ਆ ਕਿ ਸਾਡੇ ਛੱਪੜ ਦਾ ਕੰਮ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ ਤੇ ਸਾਨੂੰ ਗ੍ਰਾਂਟ ਦਿੱਤੀ ਜਾਵੇ ਵੀ ਅਸੀਂ ਆਹ ਛੱਪੜ ਦਾ ਵੀ ਤੇ ਇੱਧਰਲੇ ਛੱਪੜ ਦਾ ਵੀ ਕੰਮ ਐਨ ਸੋਹਣੀ ਤਰ੍ਹਾਂ ਕਰ ਸਕੀਏ, ਕਿਉਂਕਿ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ। ਸੜਕ ਸਾਡੇ ਪਿੰਡ ਦੀ ਬਣਨ ਲੱਗ ਪਈ ਆ, ਉਹ ਵੀ ਉਹਨਾਂ ਦਾ ਬਹੁਤ thank you ਅਸੀਂ ਕਰਦੇ ਆ। ਹੁਣ ਸਾਡੀ ਮਾਨ ਸਰਕਾਰ ਅੱਗੇ ਬੇਨਤੀ ਆ ਵੀ ਬਹੁਤ ਸੋਹਣਾ ਕੰਮ ਕਰਾ ਰਹੇ ਆ, ਤੇ ਜਦੋਂ ਅਸੀਂ ਵੀ ਫੇਰ ਵੀ ਮੰਨਾਂਗੇ ਜੇ ਸਾਡੇ ਪਿੰਡ ਦਾ ਵੀ ਵਧੀਆ ਹੋਊਗਾ ਕੰਮਕਾਰ। ਬਾਕੀ ਆ ਸਾਰੇ ਸਾਡੇ ਨਾਲ ਆ, ਦੇਖ ਲਓ ਤੁਸੀਂ।
ਕਿੰਨੇ ਕੁ ਪਰਿਵਾਰਾਂ ਨੇ ਕਬਜ਼ੇ ਕੀਤੇ ਹੋਏ ਆ?
ਹੁਣ ਤੁਸੀਂ ਦੇਖ ਲਓ ਕਿੰਨੇ ਘਰ ਆ, ਹੋਣੇ ਹੀ ਆ, 7-8 ਘਰ ਤਾਂ ਹੋਣੇ ਹੀ ਆ ਤਕਰੀਬਨ।
ਲਿਖਤੀ ਦੇ ਦਿੱਤੇ ਤੁਸੀਂ ਇਹ?
ਹਾਂਜੀ, ਨਹੀਂ, ਅਸੀਂ ਉਹਦਾ ਨਾਂ ਨਹੀਂ ਕਿਸੇ ਦਾ ਵੀ ਲਿਖਿਆ, ਕਿਉਂਕਿ ਆਪਾਂ ਇਹ ਚੀਜ਼ 'ਚ ਨਹੀਂ ਪੈਣਾ।
ਨਹੀਂ ਨਹੀਂ, ਉਹ ਤਾਂ ਚਲੋ ਪੰਚਾਇਤੀ ਜਗ੍ਹਾ ਲਿਖੀ ਹੋਣੀ ਹੈ ਤੁਸੀਂ।
ਹਾਂਜੀ ਹਾਂ, ਅਸੀਂ ਆ ਪੇਪਰ ਅਸੀਂ ਤੁਹਾਨੂੰ ਦਿਖਾ ਦਿੰਨੇ ਆ, ਲਿਖੇ ਹੋਏ ਆ, ਅਸੀਂ ਦੇ ਦੇਣੇ, ਸੋਮਵਾਰ ਨੂੰ ਲਿਖ ਕੇ ਦੇ ਦੇਣਾ ਆ, ਤਾਂ ਇਹਦੀ ਮਿਹਨਤੀ ਵੀ ਹੋਊਗੀ ਤੇ ਅਸੀਂ ਕਹਿੰਨੇ ਵੀ ਵਧੀਆ। ਹਾਂ, ਮਿਹਨਤੀ ਪਤਾ ਲੱਗ ਜੂ, ਜਿੰਨਾ ਜਿੰਨਾ ਰੋਕਿਆ ਹੋਊਗਾ ਆਪੇ ਹੀ ਅਗਲੇ ਪੇ ਛੁਡਾਉਣਗੇ।
ਠੀਕ ਹੈ ਜੀ। ਕਿੰਨੇ ਦੀ ਇਹ ਗ੍ਰਾਂਟ ਨਾਲ ਜੀ ਹੋ ਰਿਹਾ ਇਹ ਕੰਮ ਸਾਰਾ?
ਇਹ ਤਾਂ ਹੁਣ ਜਿੱਦਾਂ ਹੁਣ ਇਹਨਾਂ ਦਾ ਹੁਣ ਬਣੂਗਾ ਹਿਸਾਬ ਕਿਤਾਬ ਦੇਖਾਂਗੇ, ਤੇ ਬਾਕੀ ਇਹਦਾ ਜੇ ਮਤਲਬ ਜੇ ਤਾਂ ਪੈਸਾ NRI ਨੂੰ ਵੀ ਅਸੀਂ ਕਹਿ ਰਹੇ ਆ, ਤੇ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਆ NRI ਵੀਰਾਂ ਅੱਗੇ ਵੀ ਜੇ ਤੁਸੀਂ ਚਾਹੁੰਦੇ ਆ ਪਿੰਡ ਦਾ ਵਿਕਾਸ ਹੋਵੇ, ਵੱਧ ਤੋਂ ਵੱਧ ਸਾਡੀ ਹੈਲਪ ਕਰੋ, ਤੇ ਫੇਰ ਹੀ ਇਹ ਪ੍ਰੋਜੈਕਟ ਬਣਨਾ। 50-60 ਲੱਖ ਦਾ ਹੈਗਾ ਇਹ ਪ੍ਰੋਜੈਕਟ ਬਣਨ ਨੂੰ।
ਕਿੰਨੇ ਚਿਰਾਂ ਬਾਅਦ ਛੱਪੜ ਦੀ ਸਰਪੰਚ ਸਾਹਿਬ ਸਫਾਈ ਹੋਣ ਲੱਗੀ ਹੈ ਇਹ?
40 ਸਾਲ ਬਾਅਦ ਹੋਣ ਲੱਗੀ ਆ, ਕਿਉਂਕਿ ਸਾਡੇ ਵਿਆਹ ਤੋਂ ਪਹਿਲਾਂ ਦੀ ਕਿਤੇ ਪਹਿਲਾਂ ਲੋੜ ਹੀ ਨਹੀਂ ਸੀ ਪੈਂਦੀ, ਕਿਉਂਕਿ ਗੰਦਾ ਪਾਣੀ ਨਹੀਂ ਸੀ ਆਉਂਦਾ ਇਹਦੇ ਵਿੱਚ, ਨਾ ਬੂਟੀ ਹੁੰਦੀ ਸੀ। ਬਾਅਦ ਚ ਜਦ ਟੂਟੀਆਂ ਦਾ ਪਾਣੀ, ਟੋਇਲਟਾਂ ਦਾ ਪਾਣੀ ਆਉਣ ਲੱਗ ਪਿਆ, ਗੰਦ ਪੈਣ ਲੱਗ ਪਿਆ, ਕੂੜਾ ਸੁੱਟਣ ਲੱਗ ਪਿਆ, ਭਈ ਇਹ ਗੰਦਾ ਹੋ ਗਿਆ ਛੱਪੜ। ਹੋਰ ਪਹਿਲਾਂ ਤਾਂ ਨਹੀਂ ਸੀ ਇਦਾਂ।
ਹੁਣ ਕੀ ਅਪੀਲ ਕੀ ਕਰਨਾ ਚਾਹੋਗੇ ਪਿੰਡ ਵਾਸੀਆਂ ਨੂੰ ਜਾਂ NRIਆਂ ਨੂੰ?
ਹਾਂ, ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਸਾਡਾ ਸਾਥ ਦਿਓ ਪੰਚਾਇਤ ਦਾ ਸਾਰੀ ਦਾ, ਤੇ ਆਪਾਂ ਜਿੰਨੇ ਵੀ ਪਿੰਡ ਦੇ ਕੰਮ ਹੋਣ ਵਾਲੇ ਉਹ ਸਾਰੇ ਕਰਵਾਈਏ। ਮੇਨ ਸਾਡੇ ਹੈਗਾ ਛੱਪੜਾਂ ਦਾ।
ਜਿਨ੍ਹਾਂ ਨੇ ਵੀ ਕਬਜ਼ਾ ਕੀਤਾ ਉਹ ਵੀ ਸੁਲ੍ਹਾ ਸਫਾਈ ਨਾਲ ਛੱਡ ਦੇਣ।
ਹਾਂ, ਜਿੰਨੇ ਮਤਲਬ ਪਿੰਡ 'ਚ ਆਪਣੀਆਂ ਪੰਚਾਇਤੀ ਜਗ੍ਹਾ ਉਹ ਵੀ ਛੁਡਾਈਆਂ ਜਾਣ ਸਾਰੀਆਂ ਹੀ।
ਜੇ ਸੁਲ੍ਹਾ ਸਫਾਈ ਨਾਲ ਛੱਡ ਦੇਣ।
ਅਸੀਂ ਇੱਕ ਸੁਲ੍ਹਾ ਸਫਾਈ ਨਾਲ ਛੱਡ ਦੇਣ ਚੰਗੀ ਗੱਲ ਆ, ਫਿਰ ਸਾਨੂੰ ਕਾਰਵਾਈ ਕਰਾਉਣੀ ਪਈ ਤੇ ਫਿਰ ਵੀ ਤਾਂ ਉਹਨਾਂ ਨੂੰ ਛੱਡਣੀ ਪੈਣੀ ਆ।
ਸਾਡੀ ਇਹੀ ਬੇਨਤੀ ਆ। ਤੇ ਵੀਰਾਂ ਅੱਗੇ ਸਾਡੇ ਸਾਰੀ ਪੰਚਾਇਤ ਵੱਲੋਂ ਬੇਨਤੀ ਆ ਕਿ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਨ ਤੇ ਜਿੰਨੀ ਵੀ ਹੈਲਪ ਹੋ ਸਕਦੀ ਕਰਨ। ਇਹ ਤਾਂ ਹੀ ਉਹਨਾਂ ਦੇ ਮਤਲਬ ਨਾਲ ਸਾਥ ਨਾਲ ਹੀ ਇਹ ਹੋਣਾ ਆ ਕੰਮ, ਇਕੱਲਿਆਂ ਦਾ ਅਸੀਂ ਕੁਛ ਨਹੀਂ ਆ। ਫੇਰ ਅਸੀਂ ਵਧੀਆ ਬਣਾਵਾਂਗੇ। ਹਾਂ, ਇਹ ਨਹੀਂ ਵੀ ਅਸੀਂ ਪੂਰਾ ਹਿਸਾਬ ਕਿਤਾਬ ਰੱਖਾਂਗੇ, ਇਹ ਨਹੀਂ ਵੀ ਹਾਂ ਵੀ ਪੈਸਾ ਆ ਗਿਆ ਤਾਂ ਅਸੀਂ ਖਾ ਲਿਆ, ਉਹ ਨਹੀਂ ਸਾਡੇ ਕੋਲ ਹੈਗਾ। ਤੇ ਨਾ ਅਸੀਂ ਖਾਣਾ ਨਾ ਖਾਣ ਦੇਣਾ ਕਿਸੇ ਨੂੰ, ਤਾਂ ਬਸ ਅਸੀਂ ਵਧੀਆ ਹੀ ਕਰਾਂਗੇ, ਪੂਰੀ ਐਨ ਹਿਸਾਬ ਕਿਤਾਬ ਲਿਖਿਆ ਜਾਊਗਾ। ਬਾਕੀ ਇਹ ਆ ਵੀ ਜਿਹੜੇ ਸ਼ਰਾਰਤੀ ਬੰਦੇ ਆ, ਕੋਈ ਵੀ ਆ, ਤੇ ਉਹਨੂੰ ਬਖਸ਼ਿਆ ਨਹੀਂ ਜਾਊਗਾ। ਬਹੁਤੀ ਮਤਲਬ ਸ਼ਰਾਰਤ ਕਰਨ ਦੀ ਕੋਸ਼ਿਸ਼ ਨਾ ਕਰਨ ਤੇ ਆਰਾਮ ਨਾਲ ਕੰਮ ਕਰਨ ਦੇਣ ਸਾਨੂੰ। ਅਸੀਂ ਵੀ ਸ਼ਾਂਤੀ ਨਾਲ ਕੰਮ ਕਰਨਾ ਚਾਹੁੰਦੇ ਆ। ਸਾਡੀ ਇਹੀ ਬੇਨਤੀ ਆ। ਠੀਕ।